ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਇੱਦੂ ਪਹਿਲਾਂ ਮੌਸਮ ਬਹੁਤ ਵਧੀਆ ਸੀਗਾ ਆਪਣੇ ਫਲਦਾਰ ਬੂਟਿਆਂ ਦਾ ਲਾਉਣ ਵਾਸਤੇ, ਅਤੇ ਜਿਹੜੇ ਜਿਹੜੇ ਫਲਦਾਰ ਬੂਟੇ ਤੁਸੀਂ ਲਾਏ ਆ ਉਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਆਪਾਂ ਗਰਮੀ ਦੇਖ ਰਹੇ ਹਾਂ, ਗਰਮੀ ਪੈ ਰਹੀ ਹੈ, ਤਾਂ ਉਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ ਗਰਮੀ ਦੇ ਵਿੱਚ। ਜਿਵੇਂ ਦੇਖੋ, ਇਹ ਆਪਣਾ ਕਿੰਨੂ ਦਾ ਬੂਟਾ ਬਹੁਤ ਵਧੀਆ ਚੱਲਿਆ ਹੋਇਆ ਹੈ, ਅਤੇ ਇਸ ਤੋਂ ਬਾਅਦ ਜਿਹੜੇ ਆਪਾਂ ਛੋਟੇ ਬੂਟੇ ਲਾਏ ਉਹਦੀ ਸੰਭਾ ਸਾਂਭ ਸੰਭਾਲ ਲਈ ਆਪਾਂ ਉਹਨਾਂ ਨੂੰ ਛਾਵੇਂ ਰੱਖੀਏ। ਇਹ ਜਿਹੜਾ ਚੀਕੂ ਦਾ ਬੂਟਾ ਹੁਣ ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਹੋ ਗਿਆ, ਇਹਦੀ ਅਸੀਂ ਸਾਂਭ ਸੰਭਾਲ ਬਹੁਤ ਕੀਤੀ ਸੀਗੀ। ਇਹਨੂੰ ਅਸੀਂ ਢੱਕ ਕੇ ਰੱਖਦੇ ਸੀਗੇ, ਪਾਣੀ ਟਾਈਮ ਟਾਈਮ 'ਤੇ ਦਿੰਦੇ ਰਹਿੰਦੇ ਸੀ, ਕਿਉਂਕਿ ਹੁਣ ਲੋਆਂ ਦਾ ਵੇਲਾ, ਲੋਆਂ ਚੱਲਣ ਲੱਗ ਜਾਣਗੀਆਂ, ਤਾਂ ਬਹੁਤ ਜ਼ਰੂਰੀ ਆ ਆਪਾਂ ਇਹਨਾਂ ਨੂੰ ਲੋਆਂ ਤੋਂ ਬਚਾਉਣ ਲਈ ਪਾਣੀ ਸਮੇਂ ਸਮੇਂ ਸਿਰ ਦਿੰਦੇ ਰਹੀਏ। ਜਿਵੇਂ ਤੁਸੀਂ ਬੂਟਾ ਦੇਖ ਰਹੇ ਹੋ, ਇਹ ਅਸੀਂ ਇਸ ਵਾਰੀ ਲਾਇਆ ਸੀਗਾ ਅਮਰੂਦ ਦਾ ਬੂਟਾ, ਅਤੇ ਇਹ ਅਸੀਂ ਕੁਛ ਜਾਨਵਰ ਤੋਂ ਬਚਾਉਣ ਵਾਸਤੇ ਅਸੀਂ ਇਹਨੂੰ ਕਵਰ ਕੀਤਾ ਹੋਇਆ, ਅਤੇ ਹੁਣ ਜਿਵੇਂ ਗਰਮੀ ਆਊਗੀ ਤਾਂ ਅਸੀਂ ਇਹਨੂੰ ਪਾਣੀ ਸਮੇਂ ਸਮੇਂ ਸਿਰ ਦਿੰਦੇ ਰਹਾਂਗੇ। ਬਹੁਤ ਸੋਹਣਾ ਚੱਲਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਬੂਟਾ। ਅਤੇ ਇਸ ਦੇ ਵਿੱਚ ਅਸੀਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਢੱਕ ਕੇ ਵੀ ਰੱਖਾਂਗੇ ਤਾਂ ਕਿ ਕੋਈ ਨੁਕਸਾਨ ਨਾ ਹੋਵੇ। ਐਵੇਂ ਤੁਸੀਂ ਦੇਖ ਸਕਦੇ ਹੋ ਸਾਡਾ ਅੰਜੀਰ ਦਾ ਬੂਟਾ ਜੋ ਕਿ ਇਸ ਸਾਲ ਬਹੁਤ ਵਧੀਆ ਚੱਲਿਆ ਹੋਇਆ ਹੈ, ਤਾਂ ਇਸ ਨੂੰ ਵੀ ਅਸੀਂ ਪੂਰਾ ਪ੍ਰੋਪਰ ਸੁਰੱਖਿਆ ਦਿੱਤੀ ਹੋਈ ਹੈ ਤਾਂ ਕਿ ਜੇ ਕੋਈ ਇੱਥੇ ਜਾਨਵਰ ਨਾ ਇਹਨੂੰ ਖਾ ਸਕਣ। ਧੰਨਵਾਦ ਕਿਸਾਨ ਵੀਰੋ, ਆਪਦੇ ਬੂਟਿਆਂ ਦਾ ਧਿਆਨ ਰੱਖੋ ਜਿਹੜੇ ਤੁਸੀਂ ਫਲਦਾਰ ਬੂਟੇ ਲਾਏ ਆ।